GURUHARSAHAI ਦੀ Advance Academy ਬਾਰੇ ਹਰ ਇੱਕ ਨੂੰ ਪਤਾ ਹੈਗਾ। ਜੇਕਰ GURUHARSAHAI ਸ਼ਹਿਰ ਦੀ ਗੱਲ ਕਰਦੇ ਹਾਂ ਤਾਂ ਪਿੰਡਾਂ ਤੱਕ ਇਸ ਅਕੈਡਮੀ ਦੀ ਧੁੰਮ ਹੈਗੀ, ਕਿਉਂਕਿ ਬੱਚਿਆਂ ਨੂੰ ਜਿਹੜੀ ਇਹ ਸਿਖਲਾਈ ਦਿੱਤੀ ਜਾਂਦੀ ਹੈ, ਇਹਨਾਂ ਦਾ ਪੜ੍ਹਾਉਣ ਦਾ ਤਰੀਕਾ, ਇਹਨਾਂ ਦੇ ਸਿਟਿੰਗ ਦਾ ਤਰੀਕਾ, ਬੱਚਿਆਂ ਦੇ ਬੈਠਣ ਦਾ ਹਰ ਤਰ੍ਹਾਂ ਦਾ ਪ੍ਰਬੰਧ ਤਾਂ ਖਾਸ ਹੈਗਾ ਹੀ ਹੈਗਾ। ਨਾਲ ਹੀ ਆਫਲਾਈਨ ਦੇ ਨਾਲ ਨਾਲ ਹੁਣ ਇਹਨਾਂ ਨੇ ਆਨਲਾਈਨ ਕਾਫੀ ਕੋਰਸ ਸ਼ੁਰੂ ਕਰ ਦਿੱਤੇ ਹੈਗੇ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਇਸ ਵੀਡੀਓ ਦੇ ਵਿੱਚ, ਕਾਫੀ ਜ਼ਿਆਦਾ ਜਿਹੜਾ ਹੈ Discount ਕਰ ਦਿੱਤਾ ਗਿਆ ਹੈ। ਕਿਸ ਤੇ Discount ਕੀਤਾ ਗਿਆ, ਮੈਡਮ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ ਨਮਸਕਾਰ, ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਸਵਾਗਤ ਹੈ GURUHARSAHAI LIVE ਤੇ।
ਜੀ ਬਿਲਕੁਲ, ਸਵਾਗਤ ਹੈ ਤੁਹਾਡਾ ਇੱਥੇ, ਤੁਸੀਂ ਆਉਂਦੇ ਰਹੋ। ਤੁਹਾਡੇ ਨਾਲ ਸਾਨੂੰ ਬਹੁਤ ਸਾਰਾ ਆਸ਼ੀਰਵਾਦ ਮਿਲ ਰਿਹਾ, ਪਿਆਰ ਮਿਲ ਰਿਹਾ GURUHARSAHAI ਤੋਂ। Most welcome please.
Offline ਦੇ ਨਾਲ ਆਨਲਾਈਨ ਕੀ ਸ਼ੁਰੂ ਕਰਨ ਜਾ ਰਹੇ ਹੋ, ਕਿਹੜਾ ਖਾਸ ਜਿਹੜੇ ਕੋਰਸਿਸ ਦੇਣ ਜਾ ਰਹੇ ਹੋ ਜਾਂ ਕੀ ਖਾਸ ਹੋ ਗਿਆ ਉਹਨਾਂ ਕਾ Advance Academy?
ਜੇਕਰ ਮੈਂ ਪਹਿਲਾਂ ਮੌਜੂਦਾ ਸਰਵਿਸਿਜ਼ ਦੀ ਗੱਲ ਕਰਾਂ ਤਾਂ ਸਰ ਆਇਲਸ, ਪੀਟੀਈ ਅਤੇ ਸਪੋਕਨ ਤਾਂ ਆਪਾਂ ਕਰਵਾ ਹੀ ਰਹੇ ਹਾਂ। ਮੌਜੂਦਾ ਸਰਵਿਸਿਜ਼ ਦੇ ਵਿੱਚ ਵੱਡੀ ਨਿਊਜ਼ ਇਹ ਹੈ ਕਿ ਪੀਟੀਈ ਦੀਆਂ ਫੀਸ ਜਿਹੜੀਆਂ ਨੇ ਉਹਨਾਂ ਨੂੰ ਆਪਾਂ ਸਲੈਸ਼ ਕੀਤਾ ਹੈ। ਜੂਨ ਅਤੇ ਜੁਲਾਈ ਦੀਆਂ ਐਡਮਿਸ਼ਨਸ ਜਿਹੜੀ ਹੈ ਉਹਦੇ ਲਈ ਆਪਣੀ ਫੀਸ ਸਿਰਫ ₹3500 ਪਰ ਮੰਥ ਹੈ, ਜੋ ਕਿ ਪਹਿਲਾਂ ਨਾਰਮਲ ਡੇਜ਼ ਦੇ ਵਿੱਚ 6500 ਹੁੰਦੀ ਹੈ।
ਸੁਣ ਲਈ ਤੁਸੀਂ ਗੱਲ, 6500 ਰੁਪਏ ਵਾਲੀ ਜਿਹੜੇ ਕੋਰਸ ਹੈਗਾ ਸੀ ਹੁਣ ਤੁਹਾਨੂੰ 3500 ਰੁਪਏ 'ਚ ਮਿਲਣ ਵਾਲਾ ਹੈ, ਕਿਉਂਕਿ ਇੱਕ ਵੱਡੀ ਆਫਰ ਜਿਹੜੀ ਹੈ ਉਹ ਛੱਡ ਦਿੱਤੀ ਗਈ ਹੈ।
ਬਿਲਕੁਲ ਸਰ, ਇਹ ਆਫਰ 2 ਮਹੀਨੇ ਦੇ ਲਈ ਹੈ ਕਿਉਂਕਿ ਇੰਸਟੀਚਿਊਟ ਦੀ 8th anniversary ਸੀ, ਤਾਂ ਉਸ ਖੁਸ਼ੀ ਦੇ ਵਿੱਚ ਅਸੀਂ ਸਟੂਡੈਂਟਸ ਦੇ ਲਈ ਇਹ Discount offer ਦਿੱਤਾ ਹੈ। ਇਸ ਤੋਂ ਇਲਾਵਾ ਨਵੀਆਂ ਸਰਵਿਸਿਜ਼ ਸ਼ੁਰੂ ਹੋ ਰਹੀਆਂ, ਉਹਨਾਂ ਬਾਰੇ ਵੀ ਆਪਾਂ ਦੱਸਣਾ ਚਾਹਾਂਗੇ।
ਹਾਂਜੀ ਹਾਂ।
ਸਰ, ਆਫਲਾਈਨ ਦੇ ਨਾਲ ਨਾਲ ਆਪਾਂ ਔਨਲਾਈਨ ਵੀ ਆਪਣੇ ਕੋਰਸਸ ਸ਼ੁਰੂ ਕੀਤੇ ਆ। ਫੋਰ ਐਗਜ਼ਾਮਪਲ, ਸਾਡੇ ਕੋਲ ਜਿਹੜੇ ਸਟੂਡੈਂਟਸ ਨੇੜੇ ਪਿੰਡਾਂ ਤੋਂ ਜਾਂ ਮੰਡੀ 'ਚੋਂ ਆਉਂਦੇ ਆ, ਉਹਨਾਂ ਲਈ ਤਾਂ ਕਲਾਸਰੂਮ ਕੋਚਿੰਗ ਹੈ ਹੀ ਹੈ, ਪਰ ਸਾਡੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਸਟੂਡੈਂਟਸ ਹੈ, ਉਹ ਬਹੁਤ ਸਟਰਗਲ ਕਰ ਰਹੇ ਸੀ ਅੱਛੇ ਟੀਚਰਸ ਫਾਈਂਡ ਕਰਨ ਲਈ। ਤਾਂ ਅਸੀਂ ਹੁਣ ਇਨਵੈਸਟ ਕੀਤਾ ਇੱਕ ਐਪਲੀਕੇਸ਼ਨ ਦੇ ਵਿੱਚ, ਜਿਹੜੀ ਕਿ ਇੱਕ ਐਂਡਰੋਇਡ ਐਂਡ iOS app ਹੈ। ਉਹਦੇ ਵਿੱਚ ਸਟੂਡੈਂਟਸ ਨੂੰ ਫਰੈਂਚ, ਜਰਮਨ, ਆਇਲਸ, ਪੀਟੀਈ ਸਾਰੇ ਤਰ੍ਹਾਂ ਦੇ ਕੋਰਸਸ ਮਿਲਣਗੇ exclusively from Advance Academy.
ਹਾਂ, ਕਿੰਨੇ ਜਿਹੜੇ ਹੈਗਾ ਡਾਊਨਲੋਡਿੰਗ ਕਰਨਾ ਹੈ ਜਾਂ ਉਹਦੀ ਕੀ ਫੀਸ ਰੱਖੀ ਹੈ, ਕੋਰਸਿਸ ਦੀ ਫੀਸ ਕੀ ਹੈ ਜਿਹੜੀ ਆਨਲਾਈਨ?
ਸਰ, ਫੀਸ ਵੇਰੀ ਕਰਦੀ ਹੈ ਅਕੋਰਡਿੰਗ ਟੂ the courses, ਔਰ ਫਰੈਂਚ ਐਂਡ ਜਰਮਨ ਦੇ ਕੋਰਸਸ ਦੀ ਫੀਸ ਵੱਖਰੋ ਵੱਖਰੀ ਹੈ ਲੈਵਲਸ ਦੇ ਅਕੋਰਡਿੰਗ।
ਹੋਰ ਕੀ ਲੈ ਕੇ ਆ ਰਹੇ ਹੋ ਵਿਦਿਆਰਥੀਆਂ ਦੇ ਲਈ? ਵਿਦਿਆਰਥੀਆਂ ਦੇ ਉਚੇਰੇ ਭਵਿੱਖ ਦੀ ਗੱਲ ਕਰਦੇ ਆ ਤਾਂ ਉੱਚਾ ਭਵਿੱਖ ਕਰਨ ਦੇ ਲਈ।
ਸਰ, ਪਿਛਲੇ 8 ਸਾਲ ਦੇ ਵਿੱਚ ਅਸੀਂ ਇਹ ਆਬਜ਼ਰਵ ਕੀਤਾ ਕਿ GURUHARSAHAI ਨੂੰ ਮਿਆਰੀ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈ। ਆਇਲਸ ਇੱਕ ਐਕਸਪੈਰੀਮੈਂਟ ਦੇ ਤੌਰ 'ਤੇ ਸ਼ੁਰੂ ਕੀਤਾ ਸੀ, ਬਹੁਤ ਸਫਲ ਹੋਇਆ, ਬੱਚਿਆਂ ਨੂੰ ਆਪਦੇ ਘਰ ਬੈਠਿਆਂ ਨੂੰ ਕੋਚਿੰਗ ਮਿਲ ਰਹੀ ਹੈ। ਤਾਂ ਇਸ ਚੀਜ਼ ਦੇ ਚੰਗੇ ਹੁੰਗਾਰੇ ਨੂੰ ਦੇਖ ਕੇ ਹੁਣ ਅਸੀਂ ਬਾਕੀ ਫੀਲਡਸ ਦੇ ਵਿੱਚ ਵੀ ਸਪਰੈਡ ਕਰ ਰਹੇ ਹਾਂ। ਫੋਰ ਐਗਜ਼ਾਮਪਲ, ਅਸੀਂ ਸਕੂਲ ਸਟੂਡੈਂਟਸ ਦੇ ਲਈ ਮੈਥ, ਸਾਇੰਸ ਇਹਨਾਂ ਚੀਜ਼ਾਂ ਦੀ ਕੋਚਿੰਗ ਦੇਣੀ ਸ਼ੁਰੂ ਕੀਤੀ ਹੈ। ਅਤੇ ਜੁਲਾਈ ਦੇ ਵਿੱਚ ਸਭ ਤੋਂ ਵੱਡੀ ਨਿਊਜ਼ ਜੋ ਅਸੀਂ ਤੁਹਾਡੇ ਚੈਨਲ ਰਾਹੀਂ ਦੇਣਾ ਚਾਹੁੰਦੇ ਹਾਂ, ਜੁਲਾਈ ਦੇ ਵਿੱਚ ਅਸੀਂ ਸਰਕਾਰੀ ਨੌਕਰੀ ਦੇ ਲਈ ਜੋ ਵਿਦਿਆਰਥੀ ਤਿਆਰੀ ਕਰ ਰਹੇ ਹੁੰਦੇ ਆ, ਉਹਨਾਂ ਨੂੰ ਕੋਚਿੰਗ ਦੇਣਾ ਚਾਹੁੰਦੇ ਹਾਂ। ਜਿਵੇਂ ਕਿ ਆਪਣੇ ਬੱਚੇ ਲੁਧਿਆਣਾ, ਚੰਡੀਗੜ੍ਹ, ਦਿੱਲੀ, ਬਠਿੰਡਾ ਜਾਂਦੇ ਆ, ਅਸੀਂ ਚਾਹੁੰਦੇ ਹਾਂ ਬੱਚੇ ਆਪਦੇ ਘਰ ਦੇ ਕੰਫਰਟ ਵਿੱਚ ਬੈਠ ਕੇ, ਘੱਟ ਖਰਚਾ ਕਰਕੇ, ਘੱਟ ਸਮਾਂ ਖਰਾਬ ਕਰਕੇ ਇੱਥੋਂ ਹੀ ਆਪਦੇ ਸ਼ਹਿਰ ਤੋਂ ਹੀ ਪੜ੍ਹ ਕੇ ਜਾਣ ਅਤੇ ਸ਼ਹਿਰ ਦਾ ਨਾਮ ਵੀ ਨਾਲ ਨਾਲ ਉੱਚਾ ਹੋਵੇ।
ਬਿਲਕੁਲ, ਜਿਵੇਂ ਸਰਕਾਰੀ ਜੋਬ ਹੁਣ ਨਿਕਲਣੀਆਂ ਹੈਗੀਆਂ, ਸਰਕਾਰੀ ਜੋਬ ਲਈ ਬੰਦਾ ਕਹਿੰਦਾ ਮੈਂ ਤਿਆਰੀ ਕਿੱਥੇ ਕਰਾਂ, ਹੁਣ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਤਿਆਰੀ GURUHARSAHAI Advance Academy ਤੇ ਹੋ ਸਕਦੀ ਹੈ। ਕਰਤਾ ਪ੍ਰਬੰਧ?
ਬਿਲਕੁਲ ਸਰ, ਟੀਚਰਸ ਆਲਰੇਡੀ ਹੈ, ਬੈਚ ਜੁਲਾਈ ਦੇ ਵਿੱਚ ਸ਼ੁਰੂ ਹੋ ਰਿਹਾ ਹੈ। ਜਿਵੇਂ ਕਿ PCS ਦੀ ਨੋਟੀਫਿਕੇਸ਼ਨ ਥੋੜ੍ਹੀ ਡਿਲੇ ਹੋ ਗਈ ਹੈ, ਪਰ ਬੱਚਿਆਂ ਕੋਲ ਖੁੱਲ੍ਹਾ ਟਾਈਮ ਮਿਲ ਗਿਆ ਹੈ। ਤਹਿਸੀਲਦਾਰ ਦੀਆਂ ਜੋਬਸ ਜਾਂ ਬੈਂਕ PO ਦੀਆਂ ਜੋਬਸ ਨੇ, ਸਰਕਾਰੀ ਟੀਚਰਸ ਜਿਵੇਂ ਟੈਟ ਕਲੀਅਰ ਕਰਨਾ ਹੈ, ਇਹ ਸਾਰੀ ਤਰ੍ਹਾਂ ਦੀ, ਚਾਹੇ ਉਹ ਲੋਜੀਕਲ ਰੀਜ਼ਨਿੰਗ ਹੋਵੇ, ਐਪਟੀਟਿਊਡ ਹੋਵੇ, ਬੇਸਿਕ ਇੰਗਲਿਸ਼ ਹੋਵੇ, ਜਨਰਲ ਅਵੇਅਰਨੈਸ ਹੋਵੇ, ਸਾਰੇ ਸਬਜੈਕਟਸ ਦੇ proper trained teachers already staffed ਹੈ।
ਸਟਾਫ ਪੂਰਾ ਹੈਗਾ ਤੇ ਨਵੀਂ ਤੁਸੀਂ ਇੱਕ ਦਿੱਖ ਵੀ ਜਿਹੜੀ ਹੈਗੀ ਹੈ ਐਡਵਾਂਸ ਅਕੈਡਮੀ ਦੇ, ਰੂਮ ਵੀ ਤਿਆਰ, ਏਸੀ ਵੀ ਲੱਗੇ, ਸਭ ਕੰਪਲੀਟ ਹੈ।
ਹਾਂਜੀ ਸਰ, ਇਹ ਤਾਂ ਜੋ ਆਏਗਾ ਉਹ ਦੇਖੇਗਾ ਹੀ, ਸਭ ਦੇ ਸਾਹਮਣੇ ਹੀ ਹੈ। ਅਸੀਂ ਆਪਦੇ ਵੱਲੋਂ ਪੂਰੀ ਤਿਆਰੀ ਨਾਲ ਬੈਠੇ ਹਾਂ, ਹੁਣ ਸਿਰਫ ਇੱਕ ਹੁੰਗਾਰੇ ਦੀ ਜ਼ਰੂਰਤ ਹੈ GURUHARSAHAI ਤੋਂ।
ਤੇ ਕੀ ਅਪੀਲ ਹੈਗੀ ਆ ਹੁੰਗਾਰੇ ਦੇ ਲਈ ਲੋਕਾਂ ਨੂੰ?
ਇਹੀ ਅਪੀਲ ਹੈ ਸਰ ਕਿ ਚਾਹੇ ਤੁਸੀਂ ਵਿਦੇਸ਼ ਜਾ ਕੇ ਆਪਦਾ ਭਵਿੱਖ ਬਣਾਉਣਾ, ਚਾਹੇ ਆਪਦੇ ਦੇਸ਼ ਵਿੱਚ ਰਹਿਣਾ, ਇਹ ਤਾਂ ਆਪਦੀ ਆਪਦੀ ਫੈਮਿਲੀ ਦੀ ਪਰਸਨਲ ਚੋਇਸ ਹੈ। ਪਰ ਤੁਸੀਂ ਜੋ ਵੀ ਭਵਿੱਖ ਬਣਾਉਣਾ ਹੈ, ਜੇ ਉੱਥੇ ਕਿਤੇ ਤੁਹਾਨੂੰ ਪੜ੍ਹਾਈ ਦੀ ਜ਼ਰੂਰਤ ਹੈ ਜਾਂ ਸਲਾਹ ਦੀ ਜ਼ਰੂਰਤ ਹੈ, ਤਾਂ Advance Academy ਤੁਹਾਡੇ ਲਈ ਹਾਜ਼ਰ ਹੈ।
ਬਿਲਕੁਲ ਜੀ, ਜੇ ਜੋਬ ਲੱਗਣਾ ਹੈ, ਸਲਾਹ ਲੈਣੀ ਹੈ, ਜੇਕਰ ਪੜ੍ਹਨਾ ਹੈ ਜਾਂ ਆਈਲੈਟਸ ਕਰਨੀ ਹੈ, ਕੁਝ ਵੀ ਕਰਨਾ ਹੈ ਤਾਂ ਸਲਾਹ ਦੀ ਜ਼ਰੂਰੀ ਲੋੜ ਹੈ। ਕਹਿੰਦੇ ਸਲਾਹ ਕਿਹਦੀ ਲਈ ਜਾਏ? ਸਲਾਹ ਉਹਦੀ ਹੀ ਲਈ ਜਾਂਦੀ ਹੈ ਜਿਹੜਾ ਕਾਮਯਾਬ ਹੋਵੇ, ਜਿਹੜਾ ਸਫਲ ਹੋਵੇ। ਜਿਵੇਂ ਇੱਕ ਕਹਾਵਤ ਹੈ, ਕਹਿੰਦੇ ਭੱਠਾ ਲਾਉਣਾ ਤੇ ਸਲਾਹ ਕਿਹਦੀ ਲਾਂਗੇ? ਸਲਾਹ ਉਹਦੀ ਲਾਂਗੇ ਜਿਹਦਾ ਭੱਠਾ ਕਾਮਯਾਬ ਹੈ। ਜਿਹਦਾ ਭੱਠਾ ਬਹਿ ਗਿਆ ਤਾਂ ਉਹ ਤੁਹਾਡਾ ਭੱਠਾ ਬਿਠਾ ਦਊਗਾ, ਤੁਹਾਡਾ ਭੱਠਾ ਨਹੀਂ ਬੈਠੂਗਾ, ਕਿਉਂਕਿ Advance Academy ਤੋਂ ਤੁਸੀਂ ਸਲਾਹ ਲੈਂਦੇ ਹੋ, ਕਿਉਂਕਿ ਇਹਨਾਂ ਦੇ ਬੱਚੇ ਫੋਰਨ ਦੇ ਵਿੱਚ ਜਾ ਚੁੱਕੇ ਆ, ਤਸਵੀਰਾਂ ਲੱਗੀਆਂ। ਇਸ ਤੋਂ ਇਲਾਵਾ ਅਲੱਗ-ਅਲੱਗ ਕੋਰਸਿਸ ਜਿਹੜੇ ਆ ਉਹ ਕਰਾਏ ਜਾ ਰਹੇ ਆ। ਜਿਨ੍ਹਾਂ ਲੋਕਾਂ ਨੇ ਸਰਕਾਰੀ ਜੋਬ ਲੈਣੀ ਹੈ, ਉਹਨਾਂ ਦੀ ਟ੍ਰੇਨਿੰਗ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। Discount ਜਿਹੜਾ ਇਹਨਾਂ ਨੇ ਦੱਸ ਦਿੱਤਾ ਹੈਗਾ, ਨਾਲ ਹੀ ਇੱਕ ਐਪਲੀਕੇਸ਼ਨ ਦੇ ਦਿੱਤੀ ਗਈ ਹੈ, ਐਪ ਹੈ, ਉਸ ਐਪ ਦੇ ਜ਼ਰੀਏ ਤੁਸੀਂ ਆਨਲਾਈਨ ਕਲਾਸਾਂ ਘਰ ਬੈਠੇ ਵੀ ਲਗਾ ਸਕਦੇ ਹੋ। ਤੇ ਫੋਰਨ ਦੇ ਵਿੱਚ ਜਿਹੜੇ ਬੱਚੇ ਹੈਗੇ ਆ ਉਹ ਵੀ ਲਾਹਾ Advance Academy ਦਾ ਇੱਥੋਂ ਚੱਲਿਆ ਹੋਇਆ ਗੁਰੂ ਸਾਹਿਬ ਦਾ Advance Academy ਹੁਣ ਪੰਜਾਬ ਨਹੀਂ ਬਾਹਰਲੇ ਦੇਸ਼ਾਂ ਤੱਕ ਜਿਹੜਾ ਹੈਗਾ ਇਸ ਅਕੈਡਮੀ ਦਾ ਨਾਂ ਬੋਲ ਰਿਹਾ, ਤੂਤੀ ਬੋਲਦੀ ਹੈਗੀ Advance Academy ਵਾਲਿਆਂ ਤੇ। Advance Academy ਤੇ ਆਉਣਾ ਪਊਗਾ ਤੇ ਤਾਂ ਹੀ ਤੁਸੀਂ ਦੂਜੇ ਬੱਚਿਆਂ ਨਾਲ ਐਡਵਾਂਸ ਨਿਕਲ ਸਕਦੇ ਹੋ। ਦੇਖਦੇ ਤੋਂ ਇਲਾਵਾ ਆਪਾਂ ਹੋਰ ਜਾਣਕਾਰੀ ਹਾਸਲ ਕਰ ਲੈਂਦੇ ਹਾਂ, ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਹੈਗੇ ਆ ਉਹਦੇ ਲਈ ਕਿਹੜੇ ਕੋਰਸਿਸ ਦਾ ਜਾਂ ਕੀ ਕਰਨਾ ਪੈਂਦਾ ਜਾਂ ਲੋਕ ਕਿੱਦਾਂ ਸਿੱਧਾ ਜਾ ਸਕਦੇ ਆ। ਮੈਂ ਜਿਹੜੇ ਬਾਹਰ ਜਾ ਰਹੇ ਆ, ਕਿਹੜਾ ਦੇਸ਼ ਹੁਣ ਚੱਲ ਰਿਹਾ ਹੈਗਾ?
ਸਰ, ਜਿਵੇਂ ਸਭ ਨੂੰ ਪਤਾ ਹੀ ਹੈ ਕਿ ਕੈਨੇਡਾ, ਆਸਟ੍ਰੇਲੀਆ ਨੇ ਤਾਂ ਪ੍ਰੋਸੈਸ ਥੋੜ੍ਹਾ ਸਟ੍ਰਿਕਟ ਕਰ ਦਿੱਤਾ ਹੈ, ਪਰ ਹਾਲੇ ਵੀ ਓਪਰਚੁਨਿਟੀ ਹੈ। ਜਿਹੜੇ ਵੀ ਸਟੂਡੈਂਟਸ ਇੱਛੁਕ ਨੇ ਕਿ ਉਹ ਵਿਦੇਸ਼ ਵਿੱਚ ਜਾ ਕੇ ਪੈਸਾ ਕਮਾਉਣਾ ਚਾਹੁੰਦੇ ਹੈ, ਪੜ੍ਹਨਾ ਚਾਹੁੰਦੇ ਹੈ, ਤਾਂ ਸਾਈਪਰਸ ਅਤੇ UK ਇਹਨਾਂ ਦੀਆਂ ਆਪਸ਼ਨਸ ਬਹੁਤ ਅੱਛੀਆਂ ਨੇ। ਵੀਜ਼ਾਸ ਲਈ ਬਹੁਤ ਲੀਨੀਐਂਟ ਹੈ ਦੋਨੋਂ ਕੰਟਰੀਜ਼।
ਆਈਲੈਟਸ ਕਰਨਾ ਪਊਗਾ?
ਆਇਲਸ ਕਰਨਾ ਹੈ ਤਾਂ ਅਸੀਂ ਬੈਠੇ ਹਾਂ ਸਰ, ਪਰ ਵੈਸੇ ਸਾਡੇ ਕੋਲ ਯੂਕੇ ਅਤੇ ਸਾਈਪਰਸ ਦੀ study visas without IELTS options ਵੀ ਅਵੇਲੇਬਲ ਹੈ। ਸੋ ਜੋ ਕੋਈ ਵੀ ਬੱਚਾ ਜੇ ਸੋਚਦਾ ਹੈ ਕਿ ਆਇਲਸ ਉਹ ਨਹੀਂ ਕਰਨਾ ਚਾਹੁੰਦੇ ਜਾਂ ਨਹੀਂ ਹੋਣੀ, ਤਾਂ ਫਿਰ ਉਹ ਵਿਦਆਊਟ ਆਇਲਸ ਦੀ ਆਪਸ਼ਨ ਵੀ ਲੈ ਸਕਦੇ ਆ।
ਹੋਰ ਕੀ ਹੈ ਤੁਹਾਡੇ ਕੋਲ ਖਾਸ?
ਸਰ, ਇਸ ਤੋਂ ਇਲਾਵਾ ਇੱਕ ਮਾਲਟਾ ਕੰਟਰੀ ਵੀ ਹੈ, ਉਹ ਵੀ ਇੱਕ ਬਹੁਤ ਛੋਟੇ ਪੈਕੇਜ ਦੇ ਵਿੱਚ, ਮਤਲਬ ਘੱਟ ਸਮੇਂ ਦੀ ਪ੍ਰੋਸੈਸਿੰਗ ਦੇ ਟਾਈਮ ਦੇ ਨਾਲ, ਜਿਵੇਂ ਬਹੁਤ ਕਾਹਲੇ ਬੱਚੇ ਹੁੰਦੇ ਆ, ਘੱਟ ਬਜਟ ਵਾਲੇ ਆ, ਉਹ ਮਾਲਟਾ ਵੀ ਜਾ ਸਕਦੇ ਆ। ਇਸ ਤੋਂ ਇਲਾਵਾ ਆਪਣੇ ਕੋਲੇ ਆਪਸ਼ਨਸ ਇਹ ਹੈਗੀਆਂ ਨੇ ਸਰ ਕਿ ਫ੍ਰੀ ਸਲਾਹ ਲੈਣ ਲਈ ਕੋਈ ਵੀ ਆ ਸਕਦਾ ਹੈ। ਜਿਵੇਂ ਕਿ ਇੱਕ ਵਾਰ ਤਾਂ ਪਲੱਸ 2 ਤੋਂ ਬਾਅਦ ਹਰ ਕੋਈ ਸੁਪਨਾ ਦੇਖਦਾ ਹੈ ਕਿ ਅਸੀਂ ਆਪਦੀ ਕਿਸਮਤ ਦੇਸ਼ ਵਿਦੇਸ਼ ਵਿੱਚ ਅਜ਼ਮਾ ਕੇ ਵੇਖੀਏ। ਸਾਡੀ ਅਪੀਲ ਸਿਰਫ ਇਹ ਹੈ ਕਿ ਆਪਣੇ ਇਲਾਕੇ ਦੇ ਜਿਹੜੇ ਇਨੋਸੈਂਟ ਲੋਕ ਨੇ, ਉਹ ਪਹਿਲਾਂ ਹਾਂਜੀ ਸਰ, ਵੀ ਉਹ ਪਹਿਲਾਂ ਉਹ ਵੱਡੇ ਸ਼ਹਿਰ ਵੱਲ ਨੂੰ ਜਾਂਦੇ ਨੇ, ਵੱਡੀਆਂ ਮੱਛੀਆਂ ਦੇ ਜਾਲ ਵਿੱਚ ਫਸ ਜਾਂਦੇ ਨੇ, ਜਿਵੇਂ ਉੱਥੇ ਜਾ ਕੇ ਉੱਥੇ ਪੈਸੇ ਫਸਾ ਲੈਂਦੇ ਨੇ 3 ਲੱਖ, 4 ਲੱਖ, ਔਰ ਫਿਰ ਆ ਕੇ ਵਾਪਸ ਆ ਕੇ ਸਾਨੂੰ ਆਪਦੀ ਦੁੱਖ ਭਰੀ ਕਹਾਣੀ ਸੁਣਾਉਂਦੇ ਵੀ ਉੱਥੇ ਅਸੀਂ 2 ਲੱਖ ਰੁਪਇਆ ਦੇਤਾ, ਇੱਥੇ ਅਸੀਂ 3 ਦੇਤਾ।
ਜਿਹੜੇ ਕਿਤੇ ਪੈਸੇ ਫਸਾ ਚੁੱਕੇ ਆ।
ਪੁੱਛੀਏ ਕਿਉਂ ਗਏ ਹੋ? ਉੱਥੇ ਜੀ ਸਸਤਾ ਪੈਕੇਜ ਸੀ, 6 ਲੱਖ ਦਾ ਪੈਕੇਜ ਸੀ ਆਸਟ੍ਰੇਲੀਆ ਦਾ। ਅਸੀਂ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਇੰਨਾ ਸਸਤਾ ਪੈਕੇਜ ਜੇ ਸੱਚੀ ਵਿੱਚ ਲੀਗਲੀ ਹੋਵੇ ਤਾਂ ਫਿਰ ਪੰਜਾਬ ਖਾਲੀ ਨਾ ਹੋ ਜਾਵੇ। ਇਹ ਪੈਕੇਜਸ 'ਤੇ ਪੈਸਾ ਵੀ ਲੱਗਦਾ, ਸਮਾਂ ਵੀ ਲੱਗਦਾ। ਜੈਨੂਇਨ ਜਿਹੜਾ ਏਜੰਟ ਕੰਮ ਕਰੇਗਾ, ਉਹ ਪ੍ਰੋਪਰ ਲੀਗਲ ਤਰੀਕੇ ਨਾਲ ਸਾਰੀਆਂ ਫੀਸ ਪੇ ਕਰਕੇ ਹੀ ਤੁਹਾਨੂੰ ਭੇਜੇਗਾ। ਇੱਕ ਵਾਰ ਸਲਾਹ ਜ਼ਰੂਰ ਲੈ ਕੇ ਜਾਓ। ਕੇਸ ਜਿੱਥੇ ਤੁਹਾਡਾ ਵਿਸ਼ਵਾਸ ਬਣਦਾ, ਜਿੱਥੇ ਤੁਹਾਡਾ ਬਜਟ ਹੈ, ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਉੱਥੋਂ ਲਗਵਾ ਸਕਦੇ ਹੋ। ਪਰ ਸਾਨੂੰ ਬੜਾ ਦੁੱਖ ਹੁੰਦਾ ਜਦੋਂ GURUHARSAHAI ਦਾ ਬੰਦਾ ਆਪਦੀ ਜੇਬ ਕਟਵਾ ਕੇ ਫੇਰ ਵਾਪਸ ਆਉਂਦਾ ਹੈ ਸਾਡੇ ਕੋਲ।
ਹੁਣ ਜੇਬ ਨਾ ਕਟਵਾਉਣ, ਸਿੱਧਾ ਇੱਥੇ ਆਉਣ।
ਬਿਲਕੁਲ ਸਰ, ਸਲਾਹ ਫ੍ਰੀ ਹੈ, ਕੰਸਲਟੇਸ਼ਨ ਚਾਹੇ ਤੁਸੀਂ 10 ਕੰਸਲਟੇਸ਼ਨਸ ਲਓ ਆਪਦੇ ਕੇਸ 'ਤੇ। ਅਸੀਂ ਕਦੇ ਫੋਰਸ ਨਹੀਂ ਕਰਦੇ ਕਿਸੇ ਕਲਾਇੰਟ ਨੂੰ ਕਿ ਸਾਡੇ ਕੋਲੋਂ ਹੀ ਕੇਸ ਲਵਾਓ। ਸਾਡਾ ਮਕਸਦ ਹੁੰਦਾ ਹੈ ਕਿ ਐਜੂਕੇਟ ਕਰ ਦਈਏ ਬੱਚੇ ਨੂੰ ਕਿ ਕੰਟਰੀ ਦੇ ਵਿੱਚ ਕੀ ਮਿਲੇਗਾ, ਕੀ ਖਰਚਾ ਹੈ, ਕੀ ਕੀ ਇਹਦੇ ਵਿੱਚ ਲੂਪ ਹੋਲਸ ਹੈ, ਕਿਹੜੇ ਗਲਤ ਰਸਤੇ ਨੇ ਤੇ ਕਿਹੜੇ ਸਹੀ ਨੇ। ਫਿਰ ਆਫ ਕੋਰਸ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਸਮਝਦਾਰ ਲੋਕ ਹੈ ਜਿਨ੍ਹਾਂ ਦਾ ਸਾਡੇ 'ਤੇ ਵਿਸ਼ਵਾਸ ਬਣਦਾ ਤੇ ਪ੍ਰੋਸੈਸਿੰਗ ਵਿੱਚ ਜਾਂਦੇ ਹਾਂ।
ਬਿਲਕੁਲ ਜੀ, ਜੇਕਰ ਵਿਸ਼ਵਾਸ ਬਣਾਉਣਾ ਹੈ ਤੇ ਵਿਸ਼ਵਾਸ ਤਾਂ ਬਣੂਗਾ, ਬੱਚਾ ਬਾਹਰ ਭੇਜਣਾ ਹੈ, ਬਾਹਰਲੇ ਸ਼ਹਿਰਾਂ 'ਚ ਜਾ ਕੇ ਪੈਸੇ ਨਾ ਲੁਟਾਓ, ਜ਼ਰੂਰ ਸਲਾਹ ਲੈਣ ਜ਼ਰੂਰ ਆਇਓ। ਮਰਜ਼ੀ ਤੁਸੀਂ ਆਪਣੀ ਕਰਨੀ ਹੈਗੀ ਆ, ਪਰ ਜਿਹੜੀ ਸਲਾਹ ਹੈ ਉਹ ਫ੍ਰੀ ਦੇ ਵਿੱਚ ਦਿੰਦੇ ਆ। ਕੌਣ? ਐਡਵਾਂਸ ਅਕੈਡਮੀ ਵਾਲੇ। ਤੇ ਐਡਵਾਂਸ ਅਕੈਡਮੀ ਹੈ ਕਿੱਥੇ? GURUHARSAHAI doctor Dhawan hospital ਦੇ ਲਾਗੇ ਤੇ ਸਾਹਮਣੇ, ਉਸ ਤੇ ਬਿਲਕੁਲ ਆਪੋਜ਼ਿਟ ਹੈ। ਤੇ ਤੁਸੀਂ ਆ ਕੇ ਫ੍ਰੀ ਸਲਾਹ ਵੀ ਲੈ ਸਕਦੇ ਹੋ। ਜਿਹੜੇ ਬੱਚੇ ਕੁਝ ਕਰਨਾ ਚਾਹੁੰਦੇ ਆ ਤੇ GURUHARSAHAI 'ਚ ਇਸ ਤੋਂ ਵਧੀਆ ਜੇ ਗੱਲ ਕਰਦੇ ਹੈਗੇ ਆ ਤਾਂ ਐਜੂਕੇਸ਼ਨ ਦੇ ਲਈ, ਤੁਹਾਡੀ ਉਚੇਰੇ ਭਵਿੱਖ ਦੇ ਲਈ, ਮਿਆਰੀ ਸਿੱਖਿਆ ਦੇ ਲਈ ਇਹ ਤੋਂ ਵਧੀਆ ਕੋਈ ਸਥਾਨ ਨਹੀਂ ਹੈਗਾ। ਤਾਂ ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।